ਹਾਂ ਜੀ ਕਿ ਇਕਸੀਡੈਂਟ ਹੋਇਆ ਉਹਦੇ ਲਈ ਤੁਸੀਂ ਆਏ ਬਸ ਸਭ ਤੋਂ ਪਹਿਲਾਂ ਤਾਂ ਗੱਲ ਬੜੀ ਮੰਦ ਭਾਗੀ ਖਾਦ ਰਹੀ ਹੈ ਇਹ ਮੈਂ ਤਾਂ ਸਭ ਤੋਂ ਪਹਿਲਾਂ ਇਹੀ ਕਹਾਂਗਾ ਕਿ ਪਤਾ ਨਹੀਂ ਸਰਕਾਰਾਂ ਨੇ ਕਿੰਨੇ ਕੁ ਸਾਡੇ ਹਜੇ ਕਿ ਖੂਨ ਲੈਣਾ ਸਾਡੇ ਲੋਕਾਂ ਦਾ ਤੇ ਅਸੀਂ ਹਰ ਹਰ ਸਾਲ ਡੇਢ ਸਾਲ ਬਾਅਦ 6 ਮਹੀਨੇ ਬਾਅਦ ਸਾਨੂੰ ਮਜਬੂਰ ਹੋਣਾ ਪੈਂਦਾ ਹੈ ਜੀ ਸਰਕਾਰ ਤੋਂ ਇਹੋ ਜੀਆਂ ਗੱਲਾਂ ਵੀ ਨੇ ਕਿ ਤੁਹਾਡਾ ਜਿਹੜਾ ਟਰੈਕਟਰ ਆ ਇਹ ਤਾਂ ਤੁਹਾਡਾ ਖੇਤ ਵਾਸਤੇ ਆ। ਕੋਈ ਸੜਕਾਂ ਤੇ ਨਹੀਂ ਲਿਆ ਜਾ ਸਕਦੇ। ਇਹਦੇ ਤੋਂ ਬਗੈਰ ਸਾਡੇ ਕੋਲੇ ਵਹੀਕਲ ਕੀ ਆ? ਅਗਰ ਜੇ ਅਸੀਂ ਇਹਨਾਂ ਨੂੰ ਲੈ ਕੇ ਤੁਰਦਿਆਂ ਫਿਰ ਜਿੰਗਾਂ ਘਟਨਾਵਾਂ ਵਾਪਰਦਿਆਂ। ਸਾਡਾ ਇਹ ਬੱਚਾ ਗੁਰਜੰਤ ਸਿੰਘ ਜੀ ਦੀ ਮੇਰਾ ਖਿਆਲ ਹੈ ਉਮਰ ਮਸਾ ਲਗਭਗ 33-32 ਸਾਲ ਦੀ ਹੋएगी। ਖੁਦ ਇਸ ਉਮਰ ਦੇ ਬੱਚੇ ਤੇ ਇਹਦੀ ਘਰਵਾਲੀ ਵੀ 20 ਅਸੀਂ ਉਮਰ ਚ ਹੋएगी। ਛੋਟੀਆਂ ਛੋਟੀਆਂ ਦੋ ਬੱਚੀਆਂ ਦਸੀਆਂ ਹਾਦਰ ਸਾਹਿਬ ਪਹਿਲੇ ਹੀ ਧੜਾਈ ਕਰਕੇ ਸੀ ਤੇ ਮਦਰ ਬੈਠੀ ਹੈ ਵਿਚਾਲੇ ਔਰ ਇਸ ਹਾਲਾਤ ਦੇ ਵਿੱਚ ਪਰਿਵਾਰ ਦਾ ਬਹੁਤ ਜ਼ਿਆਦਾ ਦੁੱਖ ਦਾ ਸਮਾਂ ਹੈ ਇਸ ਵੇਲੇ ਪਰਿਵਾਰ ਵਾਸਤੇ ਸਾਡੀ ਕੋਸ਼ਿਸ਼ ਆ ਸੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਦੇਖੋ ਹੋਰ ਤਾਂ ਜੋ ਸਰਕਾਰ ਨੇ ਅਨਾਉਂਸ ਕੀਤਾ ਹੈ ਉਹ ਸਾਨੂੰ ਅਨਾਉਂਸਮੈਂਟ ਦੇ ਮੁਤਾਬਕ ਇਹਨਾਂ ਦੀ ਆਰਥਿਕ ਮਦਦ ਦੇ ਨਾਲ ਨਾਲ ਹੈ ਇਿੱਥੇ ਸਮਾਂ ਨਹੀਂ ਹੈ ਕਿ ਲੰਮਕਾਇਆ ਜਾਏ ਇੱਕ ਤੁਰੰਤ ਇਸ ਪਰਿਵਾਰ ਨੂੰ ਸਰਕਾਰ ਨੌਕਰੀ ਦਾ ਪ੍ਰਬੰਧ ਕਰਕੇ ਦੇ ਜਮੀਨ ਬੜੀ ਥੋੜੀ ਹੈ ਸਿਰਫ 1.5 ਕਿਲਾ ਜਮੀਨ ਹੈ ਹਾਦਸਾ ਹੋਇਆ ਕਿਵੇਂ ਹੈ ਹਾਦਸਾ ਦੇਖੋ ਬੱਚੇ ਆ ਰਹੇ ਨੇ ਵਧੀਆ ਤਰੀਕੇ ਦੇ ਨਾਲ ਮੈਲੀ ਤਾਂ ਗੱਲ ਹੈ ਸਵੇਰ 5 ਵਜੇ ਦਾ ਟਾਈਮ ਹੈ ਆਪਣੇ ਹੱਥ ਤੁਰੇ ਆ ਰਹੇ ਨੇ ਹੱਥ ਤੁਰੇ ਆਉਂਦਿਆਂ ਦੇ ਮਗਰਲੇ ਪਾਸੋਂ ਆਟੋ ਟ੍ਰੱਕ ਵੱਜਿਆ ਵਿਚ ਇਹਨਾਂ ਦੇ ਜਿਸ ਨੇ ਇਹਨਾਂ ਦਾ ਟਰੈਕਟਰ ਬੇਕਮੂ ਕਰਤਾ ਜੀਹਰ ਨੂੰ ਐਕਸੀਡੈਂਟ ਹੋਇਆ ਉਹ ਜਿਹੜਾ ਸਮਾਂ ਜਿਹੜਾ ਤੜਕੇ 5:30 ਵਜੇ ਦਾ ਉਸ ਵੇਲੇ ਇਹ ਵੀ ਨਹੀਂ ਕਹਾ ਜਾ ਸਕਦਾ ਕਿ ਕਿਸੇ ਨੇ ਡਰਿੰਕ ਕੀਤੀ ਹੋਵੇ ਲੇਕਿਨ ਇਹ ਵੀ ਨਾਲ ਹੈ ਕਿ ਇੰਨੀ بے ਪ੍ਰਵਾਹੀ ਨਾਲ ਪਿੱਛੋਂ ਮਸ਼ੀਨਰੀ ਨੂੰ ਚਲਾਉਣਾ ਉਸ ਟਾਈਮ ਦੇ ਉੱਤੇ ਉਹ ਹੀ ਉਦੋਂ ਵੀ ਮਤਲਬ ਮੰਦ ਭਾਗੀ ਹੈ ਜਿਹੜੀ ਆਪਣੇ ਹੱਥ ਦੇ ਤਿਆਰ ਹੈ ਨੇ ਆਪਣੇ ਸਾਈਡ ਤੇ ਤਿਆਰ ਹੈ ਫਿਰ ਇਹ ਜਿਆ ਘਟਨਾ ਵਾਪਰਨੀ ਕਿ ਜਮਾਂ ਲਾਪਰਵਾਹੀ ਵਾਲੀ ਮਤਲਬ ਡਰਾਈਵਿੰਗ ਜਿਹੜੀ ਪਿੱਛੋਂ ਕੀ ਕਾਰਵਾਈ ਮੰਗ ਕਰਦੇ ਹੋਏ ਦੇਖੋ ਅਸੀਂ ਤਾਂ ਕਹਾਂਗੇ ਕਿ ਉਹਦੇ ਉੱਤੇ ਤਾਂ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਨਾ ਲਗਲੀ ਹੈ ਕਿ ਸਾਡਾ ਨੌਜਵਾਨ ਬੱਚਾ ਗਿਆ ਇਹਦੇ ਤੇ ਇਹਨੂੰ ਕੰਪਨਸੇਸ਼ਨ ਜਿਹੜੀ ਸਰਕਾਰ ਵੱਲੋਂ ਤਾਂ ਅਨਾਉਂਸਮੈਂਟ ਹੋਈ ਹੋਈ ਹੈ ਈਮਾ ਕੰਪਨੀਆਂ ਵੱਲੋਂ ਵੀ ਇਹਨੂੰ ਮਤਲਬ ਇਹਦੀ ਮਦਦ ਮਿਲਣੀ ਚਾਹੀਦੀ ਸੋ ਕਿਸ ਤਰ੍ਹਾਂ ਦਾ ਹੁਣ ਦੋਨੋਂ ਲਾਹਣ ਕਿ ਕੀ ਅਗਲਾ ਕਦਮ ਹੋਵੇਗਾ ਤੁਹਾਡਾ ਦੇਖੋ ਅੰਦੋਲਨ ਚੱਲ ਰਿਹਾ ਹੈ ਅੰਦੋਲਨ ਬਹੁਤ ਵਧੀਆ ਪੀਕ ਤੇ ਹੈ ਵਾਹਿਗੁਰੂ ਦੀ ਕਿਰਪਾ ਹੈ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਫਿਰ ਅੰਦੋਲਨ ਵਾਲੇ ਪਾਸੇ ਦਿਮਾਗ ਘਟ ਰਿੰਦਾ ਫਿਰ ਤੇ ਇਹਨਾਂ ਨੂੰ ਸਮਝਣ ਸਮਝਦੇ ਕਿ ਸਾਡਾ ਲੋਕਦਿਲ ਪਹਿਲਾ ਲੋਕਦਿਲ ਪਹਿਲਾ ਮੁੰਡਾ ਜਿਹੜਾ ਬਠਿੰਡੇ ਡਿਸਟ੍ਰਿਕਟ ਦਾ ਵੱਲੂ ਪਿੰਡ ਤੋਂ ਇਹ ਸ਼ੁਭ ਕਰਨ ਉਹਦੀ ਮੌਤ ਹੋਈ ਹੈ ਉਹਦੇ ਜੋ ਮੌਤ ਹੋਈ ਨਹੀਂ ਤੇ ਗੋਲੀ ਮਾਰ ਕੇ ਮਾਰਿਆ ਗਿਆ ਤੇ ਜਿਹੜਾ ਸ਼ਹੀਦ ਹੋਇਆ ਸਾਡਾ ਜਾਂ ਲਗਾਤਾਰ ਜਿਹੜੀਆਂ ਸ਼ਹਾਦਤਾਂ ਹੋ ਰਹੀਆਂ ਨੇ ਇਹ ਮੈਂ ਤਾਂ ਹੀ ਤੁਹਾਨੂੰ ਪਹਿਲੇ ਸਟਾਰਟਿੰਗ 'ਚ ਇਹ ਗੱਲ ਕਹੀ ਹੈ ਕਿ ਸਰਕਾਰ ਨੂੰ ਪਤਾ ਨਹੀਂ ਕਿਸ ਤਰ੍ਹਾਂ ਦੀ ਸਰਕਾਰ ਹੈ ਕਿਸ ਮਿੱਟੀ ਦੇ ਬਣੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਬੂਟਾ ਪਾ ਕੇ ਸਤਾ ਦਿੱਤੇ ਬਿਠਾਇਆ ਅਸੀਂ ਉਹਨਾਂ ਦੇ ਹੱਥ 'ਚ ਤਾਕਤ ਦਿੱਤੀ ਹੈ ਲੇਕਿਨ ਅੱਜ ਜਦੋਂ ਤਾਕਤ ਇਹਨਾਂ ਦੇ ਹੱਥ 'ਚ ਆ ਗਈ ਹੈ ਅੱਜ ਸਾਡੇ ਲੋਕਾਂ ਪ੍ਰਤੀ ਇਹਨਾਂ ਦਾ છાਤੀ ਮਾਰਨ ਦੀ ਲੋੜ ਨਹੀਂ ਚਾਹੀਦੀ ਸੋ ਹੱਲ ਹੁੰਦਾ ਨਜ਼ਰ ਆ ਰਿਹਾ ਕੋਈ ਕੇਂਦਰ ਵੱਲੋਂ ਕੋਈ ਮੀਟਿੰਗ ਦਾ ਸੱਦਾ ਜਾਂ ਕੋਈ ਨਹੀਂ ਹਜੇ ਤੱਕ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈਗੀ ਮੀਟਿੰਗ ਦੇ ਸੱਦੇ ਦੀ ਜਦੋਂ ਆਏਗੀ ਅੱਗੇ ਜਾਣ ਦਾ ਕੀ ਪ੍ਰਗਟਾਵਾ ਕਰਾਂਗੇ ਜਿਹੜੀ ਅਸੀਂ ਪ੍ਰੋਗਰਾਮ ਇਹ ਆ ਕਿ ਸਪਹਿਲੀ ਤਾਂ ਗੱਲ ਇਹ ਜਿਹੜਾ ਸਾਡਾ ਸ਼ੁਭ ਕਰਮ ਹੈ। ਸ਼ੁਭ ਕਰਨ ਦਾ ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ। ਫਿਰ ਉਹਦੇ ਉਹਦਾ ਜਾ ਕੇ ਜੀ ਸੰਸਕਾਰ ਕਰਨਾ। ਉਹਦੀਆਂ ਸਾਰੀਆਂ ਜਿਹੜੀਆਂ ਕਿਰਿਆਵਾਂ ਉਹ ਸੱਦਣੀਆਂ। ਆ ਆ ਜਿਹੜਾ ਸਾਡਾ ਮਤਲਬ ਅੱਜ ਫੇਰ ਇੱਕ ਨਵਾਂ ਹੋਰ ਸਾਡੇ ਤੋਂ ਮਤਲਬ ਵਿਛੜ ਗਿਆ। ਇਹ ਸਾਰਾ ਵੀ ਅਸੀਂ ਕਰਦੇ ਕਰਨਾ ਹੈ। ਸੋ ਇਸ ਕਰਕੇ ਸਾਡੀਆਂ ਮਤਲਬ ਮੀਟਿੰਗ ਅਸੀਂ ਸੱਦੀ ਹੋਈ ਹੈ ਅੱਗੇ ਇਸ ਤੇ। 27 ਦੇ 28 ਤਰੀਕ ਦੀ ਕਿਉਂਕਿ ਅਸੀਂ ਬਹੁਤ ਵੱਡੇ ਫੋਰਮ ਹੈ ਐਸਕੇਮ ਨਾਨ ਪੋਲਿਟিক্যাল ਲਗਭਗ 150 ਕਿਰੀ ਦੇ ਕਰੀਬ ਜਥੇਬੰਦੀ ਉਹਦੇ ਚ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ ਉਹਨਾਂ ਦੀ ਵੀ ਮਤਲਬ ਕਾਫੀ ਜਥੇਬੰਦੀ ਉਹਨਾਂ ਨਾਲ ਵੀ ਨੇ ਉਹਨਾਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮੋਰਚੇ ਦੀ ਜਿਹੜੀ ਵੱਡੀ ਮੀਟਿੰਗ ਕਰ ਲਓ ਤਾਂ ਕਿ ਅੰਦੋਲਨ ਨੂੰ ਕੇ ਰੂਪ ਦੇ ਵਿੱਚ ਅੱਗੇ ਤੋਰਨਾ ਹੈ ਅਸੀਂ ਵੀ ਮੀਟਿੰਗ ਸੱਦੀ ਹੋਈ ਆ ਸਾਰਿਆਂ ਨੇ ਸੱਦੇ ਮਿਲਣਾ ਉਹਨਾਂ ਮੀਟਿੰਗਾਂ ਦੇ ਵਿੱਚੋਂ ਜਿਵੇਂ ਸਾਰਿਆਂ ਦੀ ਸਾਂਝੀ رائے ਬਣ ਗਈ ਉਹਦੇ ਮੁਤਾਬਕ ਅਸੀਂ ਇਹ ਪ੍ਰੋਗਰਾਮ ਦੇ ਗਾ ਠੀਕ ਚਲੋ